ਲਓ ਜੀ, ਲੱਗੇ ਆ ਮੂਲੀ ਵਾਲੇ ਪਰੌਂਠੇ ਬਣਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। Welcome ਹੈ ਜੀ ਮੇਰੇ YouTube channel KP Dhariwal ਦੇ ਵਿੱਚ। ਮੈਂ ਵੀ ਠੀਕ ਹਾਂ ਜੀ। ਹੋਰ ਸੁਣਾਓ ਸਾਰੇ ਜਣੇ? ਅੱਜ ਆਪਾਂ ਬਣਾਉਣ ਲੱਗੇ ਹਾਂ ਮੂਲੀ ਵਾਲੇ ਪਰੌਂਠੇ। ਸਾਡੇ ਘਰ ਆਏ ਹੋਏ ਨੇ ਅੱਜ ਗੈਸਟ। ਆਹ ਸਾਰਾ ਕੰਮ ਅਸੀਂ ਗੈਸਟਾਂ ਤੋਂ ਹੀ ਕਰਵਾਇਆ ਵਾ। ਅਸੀਂ ਤਾਂ ਸਿਰਫ ਪਰੌਂਠੇ ਪਰੌਂਠੇ ਬਣਾਉਣੇ ਹੀ ਨੇ। ਤੇ ਹੁਣ ਆਪਾਂ ਖਵਾ ਦਈਏ ਉਹਨਾਂ ਨੂੰ। ਆਹ ਉਹਦੇ 'ਚ ਬੇਟੇ ਲਈ ਇਕੱਲਾ ਨਮਕ ਤੇ ਅਜਵਾਇਣ ਪਾ ਕੇ ਕੱਢਤਾ। ਬੱਚੇ ਮਿਰਚ ਨਹੀਂ ਖਾਂਦੇ ਕਿਉਂਕਿ ਛੋਟਾ ਹੈ ਨਾ ਕਾਫੀ, ਇੱਕ ਪਰੌਂਠੀ ਲਈ। ਤੇ ਬਾਕੀ ਅੱਜ ਨਾ ਅਸੀਂ ਵੀ ਹੁਣ ਮੈਂ ਕਿਹਾ ਬਣਾ ਲਈਏ, ਕਈ ਦਿਨ ਹੋ ਗਏ ਸੀਗੇ ਮੂਲੀ ਵਾਲੇ ਪਰੌਂਠੇ ਬਣਾਏ ਨਹੀਂ ਸੀਗੇ।
ਹਰੀ ਮਿਰਚ ਨਹੀਂ ਮਿਲੀ ਹੈਗੀ।
ਹੈ ਨਹੀਂ ਹੁਣ, ਅਸੀਂ ਤਾਂ ਆਂਢ ਗੁਆਂਢ ਚੋਂ ਵੀ ਪੁੱਛ ਲਈ, ਹਰੀ ਮਿਰਚ ਹੈ ਨਹੀਂ ਗੀ ਕਿਸੇ ਆਂਢ ਨਾ ਗੁਆਂਢ ਦੇ। ਤੇ ਹੁਣ ਬਾਜ਼ਾਰ ਜਾਣ ਦਾ ਕਿਸੇ 'ਚ ਹੈ ਨਹੀਂ ਵੀ ਅਸੀਂ ਜਾ ਕੇ ਲੈ ਆਈਏ, ਇਸ ਕਰਕੇ ਹੁਣ ਮੈਂ ਕਿਹਾ ਇੱਦਾਂ ਹੀ ਖਵਾ ਦੇਣੀਆਂ ਨੇ। ਤੁਹਾਨੂੰ ਵੀ ਅਸੀਂ ਖਵਾਉਂਦੇ ਹਾਂ ਫਿਰ ਪਰੌਂਠੇ। ਲਓ ਜੀ, ਹੁਣ ਪਹਿਲਾ ਪਰੌਂਠਾ ਦੇ ਦਈਏ ਆਪਾਂ ਛੋਟੇ ਜਿਹੇ ਕਾਕੇ ਨੂੰ। ਉਹਦੇ ਵਾਸਤੇ ਆਪਾਂ ਛੋਟਾ ਜਿਹਾ ਪਰੌਂਠਾ ਹੀ ਬਣਾਇਆ, ਨਹੀਂ ਤਾਂ ਮੇਰੇ ਪਰੌਂਠੇ ਬਹੁਤ ਵੱਡੇ ਵੱਡੇ ਹੁੰਦੇ ਨੇ। ਇਹ ਦੇਖੋ, ਗੈਬੂ, ਆ ਜਾਓ, ਪਰੌਂਠੀ ਲੈ ਜਾਓ ਪੁੱਤ ਆਪਣੀ। ਭੱਜ ਕੇ, ਭੱਜ ਕੇ ਮਾਛੀ ਕੋ ਆ ਜਾਓ। ਚਲੋ, ਜਿਹਨੇ ਜਿਹਨੇ ਖਾਣੇ ਆ ਜੀ, ਆ ਜਾਓ ਫਿਰ। ਹੀ ਹੀ ਹੀ, ਆ ਜਾਓ, ਆ ਜਾਓ, ਆ ਜਾਓ। ਲਓ ਜੀ, ਆਪਾਂ ਉਹਨੂੰ ਦੇ ਆਈਏ ਹੁਣ। ਦੇਖਿਓ ਹੁਣ ਉਹਦਾ ਰਿਐਕਸ਼ਨ। ਛੋਟਾ ਕਾਕਾ ਕਿੱਥੇ ਗਿਆ? ਛੋਟਾ ਕਾਕਾ ਕਿੱਥੇ ਗਿਆ? ਛੋਟਾ ਕਾਕਾ ਤਾਂ ਚੱਕੀ ਫਿਰਦਾ ਕੈਂਚੀ ਆ। ਸਾਡੇ ਘਰ ਨਾ ਇੱਕ ਤੂਫਾਨ ਆਇਆ ਹੋਇਆ ਕੱਲ੍ਹ ਦਾ, ਨਾ ਪਰਸੋਂ ਦਾ। ਔਰ ਇਹਨੇ ਗਾਹ ਦੇਖੋ, ਝਾੜੂ, ਚੱਪਲਾਂ, ਕੈਂਚੀ, ਕੌਲੀ।
ਰੈਪਰ।
ਰੈਪਰ ਤਾਂ ਆਪਣਾ ਵਾ। ਸਤਿ ਸ਼੍ਰੀ ਅਕਾਲ ਕਰਦੇ ਪੁੱਤ। ਗੈਬੂ, ਸਤਿ ਸ਼੍ਰੀ ਅਕਾਲ ਕਰੋ। ਕੱਟ ਦੇ, ਕੱਟ ਦੇ, ਕੱਟ ਦੇ, ਕੱਟ ਦੇ, ਕੱਟ ਦੇ, ਮਾਲਾ ਪਜਾਮਾ ਕੱਟ ਦੇ। ਸਾਡੀ ਸਾਰੀ ਫੈਮਿਲੀ ਮੈਂਬਰ ਨਾ ਡਬਲ ਹੀ ਖਾਂਦੀ ਹੈ ਰੋਟੀ। ਮੈਨੂੰ ਡਬਲ ਬਹੁਤ ਘੱਟ ਪਸੰਦ ਹੈ। ਮੇਰੇ ਮੰਮੀ ਲੁਧਿਆਣੇ ਵਾਲੇ ਤਾਂ ਸਿੰਗਲ।
ਵਧੀਆ, ਡਬਲ ਤਾਂ ਵਧੀਆ ਲੱਗਦੇ ਹੁੰਦੇ ਆ, ਸਿੰਗਲ ਜਿਹਾ ਨਹੀਂ ਸਵਾਦ ਲੱਗਦਾ।
ਸਾਡੇ ਸਾਰੇ ਇਦਾਂ ਹੀ ਖਾਂਦੇ ਨੇ, ਮੈਨੂੰ ਨਹੀਂ ਵਧੀਆ ਲੱਗਦੀ।
ਸਿੰਗਲ ਦਾ ਫਿਰ ਐਂ ਹੋ ਜਾਂਦਾ ਜਿਵੇਂ ਵਿੱਚ ਆਟਾ ਗੁੰਨਿਆ ਹੋਵੇ।
ਨਹੀਂ, ਮੇਰੇ ਲੁਧਿਆਣੇ ਵਾਲੇ ਮੰਮੀ ਸਿੰਗਲ ਹੀ ਬਣਾਉਂਦੇ ਆ।
ਉਹ ਜਿਹਨੂੰ ਬਣਾਉਣੇ ਆਉਂਦੇ ਆ ਨਾ, ਉਹ ਤਾਂ ਬਣਾ ਲੈਂਦਾ।
ਹੋਰ ਤੁਹਾਡਾ ਮਤਲਬ ਕਹਿਣ ਦਾ
ਆਪਾਂ ਨੂੰ ਆਉਂਦਾ ਹੀ ਨਹੀਂ ਹੁਣ।
ਲਓ ਜੀ, ਹੁਣ ਆਪਾਂ ਪਹਿਲਾਂ ਆਪਣੀ ਬੇਟੀ ਨੂੰ ਵੀ ਰੋਟੀ ਭੇਜਣੀ, ਉਹ ਅੱਜ ਲੈ ਕੇ ਨਹੀਂ ਗਈ। ਕਹਿੰਦੀ, "ਮੰਮਾ, ਠੰਡੇ ਪਰੌਂਠੇ ਨਹੀਂ ਲੱਗਦੇ ਵਧੀਆ।" ਆਹ ਦੇਖ ਲਓ ਧਾਰੀਵਾਲ ਸਾਹਿਬ ਦਾ ਹਾਲ, ਸਾਰਾ ਹੀ ਰੈਪਰ ਵਿੱਚੋਂ ਹੀ ਕੱਢਤਾ ਵਾ। ਇਹ ਹੁਣ ਏਦਾਂ ਸੁਣਨਾ ਸਰਦਾਰ ਜੀ ਫਟਣਾ ਸੀ, ਇਹਦੇ ਵਿੱਚ ਬਲੇਡ ਹੁੰਦਾ ਆ।
ਪਾੜ, ਮੈਂ ਤਾਂ ਕਿਹਾ ਕਿਤੇ।
ਜਿਹੜੇ ਨਾ ਲੋਕ ਕਹਿ ਦਿੰਦੇ ਨੇ ਕੁੜੀਆਂ ਨੂੰ ਵੀ ਤੁਹਾਡੀਆਂ ਮਾਵਾਂ ਨੇ ਤੁਹਾਨੂੰ ਕੁਝ ਸਿਖਾ ਕੇ ਨਹੀਂ ਭੇਜਿਆ, ਉਹ ਗੱਲਾਂ ਮੁੰਡਿਆਂ ਤੇ ਵੀ ਲਾਗੂ ਹੋਣੀਆਂ ਚਾਹੀਦੀਆਂ ਨੇ ਵੀ ਤੁਹਾਡੀਆਂ ਮਾਵਾਂ ਨੇ ਤੁਹਾਨੂੰ ਕੁਝ ਸਿਖਾਇਆ ਨਹੀਂ ਹੈਗਾ। ਲੋ ਹੁਣ ਰੈਪਰ ਹੀ ਦੇਖ ਲਓ, ਸਾਰੇ ਹੀ ਬਾਹਰ ਕੱਢਤਾ ਵਾ। ਹੁਣ ਤੁਹਾਡੀ ਮੰਮੀ
ਫਿਰ ਆਇਓ ਪੜਦਾ ਹੁੰਦਾ ਰੈਪਰ, ਸਾਡੇ ਟਾਈਮਾਂ 'ਚ ਰੈਪਰ ਹੀ ਨਹੀਂ ਤੇ ਹੁੰਦੇ।
ਹੋਰ।
ਅਸੀਂ ਤਾਂ ਅਖਬਾਰਾਂ 'ਚ ਲੈ ਕੇ ਜਾਂਦੇ ਤੇ ਰੋਟੀ।
ਅੱਜ ਕੱਲ੍ਹ ਦੇ ਬੱਚੇ ਨਹੀਂ ਨਾ ਹੈਗੇ ਏਦਾਂ।
ਕਿ ਨਹੀਂ? ਓਏ ਨੋ ਨੋ ਨੋ, ਉਰੇ ਆ ਜਾ।
ਲਓ ਜੀ।
ਖਾ ਲਈ ਰੋਟੀ?
ਖੜ ਜਾ, ਖੜ ਜਾ, ਦੇਖ ਨਾਲ ਪਰੌਂਠੀ ਵੀ ਖਾਣੀ ਆ ਫਿਰ। ਅਰੇ ਦਊਂਗੀ ਦਹੀਂ ਵੀ, ਆ ਲੈ, ਆ ਲੈ, ਆ ਲੈ, ਆ ਲੈ ਦਹੀਂ ਵੀ।
ਦੇਖ ਲੈ, ਖਾਂਦਾ ਕਾਹਤੇ ਨਹੀਂ? ਆਪ ਕਹਿੰਦਾ ਮੈਂ ਆਪ ਖਾਣੀ ਆ।
ਖੜ ਜਾ, ਰੱਖ ਇੱਥੇ।
ਸਾਰੇ ਕੱਪੜੇ ਲਬੇੜ ਲੂੰਗਾ।
ਲੋ ਵੀ, ਇਹ ਹੁਣ ਦੂਜਾ ਪਰਾਂਠਾ ਰੈਡੀ ਹੋ ਗਿਆ। ਇਹਦਾ ਸਾਈਜ਼ ਹੁਣ ਵੱਧ ਗਿਆ, ਤੀਜੇ ਦਾ ਹੋਰ ਵੀ ਵੱਧ ਜਾਣਾ ਵਾ।
ਬਸ ਬਸ ਐਡੇ ਕੇ ਰੱਖੀ ਭਰਾਵਾ, ਤੇਰੇ ਦਾ ਪਰੌਂਠੇ ਵੀ ਸਾਲੇ ਤਵੇ ਤੇ ਵੀ ਬਾਹਰ ਜਾਂਦੇ।
ਦੇਖੋ, ਮੈਂ ਤਵੇ ਦੋ ਰੱਖੇ ਨੇ। ਇਹ ਮੈਂ ਸਿੰਪਲ ਚਪਾਤੀ ਲਈ ਤਵਾ ਰੱਖਿਆ ਹੋਇਆ ਵਾ, ਇਹ ਮੈਂ ਪਰੌਂਠਿਆਂ ਲਈ ਰੱਖਿਆ ਹੋਇਆ।
ਦਿਖਾ ਕਿੱਥੇ ਆ ਮੁੱਛਾਂ? ਮੁੱਛਾਂ ਦਿਖਾ ਆਪਣੀਆਂ।
ਬੱਲੇ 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 ਸਰਦਾਰ ਜੀ, ਆਹਾ।
ਆਹ ਮੁੱਛਾਂ ਕਿਵੇਂ ਲਾਈਆਂ?
ਆ ਬੁੱਗੀ ਮੇਰੀ ਏਡੀ ਏਡੀ ਆ ਗੂਗਲ ਕੈਂਚੀ ਦੇਖ ਲਓ ਕਿਵੇਂ ਚੱਕੀ ਫਿਰਦਾ ਆ।
ਲੈ ਬਈ ਪਰੌਂਠਾ ਦੇਖ ਲਓ, ਹੋ ਗਿਆ ਤਿਆਰ ਐਨ।
ਮੁੜਿਆ ਉਹ ਛੇਤੀ ਦੇ ਕੇ। ਅੱਜ ਸਾਡੇ ਮੂਲੀ ਵਾਲੇ ਪਰੌਂਠੇ ਬਣਾਏ ਸੀ ਕਿਉਂਕਿ ਸਾਡੇ ਧਾਰੀਵਾਲ ਸਾਹਿਬ ਜੀ ਵੀ ਘਰ ਸੀ ਨਾ ਮੰਗਲਵਾਰ, ਤੇ ਕੁਝ ਸਾਲੀ ਆਈ ਹੋਈ ਆ ਇਹਨਾਂ ਦੀ, ਕੱਲ ਵੀ ਅਸੀਂ ਜਲਦੀ ਆ ਗਏ ਸੀ। ਚਾਅ ਹੀ ਇੰਨਾ ਆ ਕੀ।
ਚਾਅ ਹੀ ਇੰਨਾ ਬਾਈ, ਚੱਕੇ ਨਹੀਂ ਹੁੰਦਾ, ਚਾਅ ਵੀ ਖਾਸਾ ਭਾਰੀ ਆ।
ਚਾਅ ਵੀ ਵਾਲੀ ਭਾਰੀ ਆ। ਸੋ ਹੁਣ ਮੈਨੂੰ ਦੇਖ ਕੇ ਕਈ ਕਮੈਂਟ ਕਰਨਗੇ ਤੁਸੀਂ ਸਿਰ ਨੰਗਾ ਰੱਖਿਆ ਹੋਇਆ, ਬਈ ਮੈਂ ਕਾਹਲੀ ਕਾਹਲੀ ਚ ਲੱਗ ਗਈ ਸੀ ਰੋਟੀ ਬਣਾਉਣ। ਸੋ ਇਹੋ ਜਿਹੀਆਂ ਗੱਲਾਂ ਨੂੰ ਥੋੜਾ ਜਿਹਾ ਨਾ ਇਗਨੋਰ ਕਰ ਦਿਆ ਕਰੋ। ਹਾਂਜੀ ਦੀਦੀ, ਕੋਈ ਨਾ, ਤੁਹਾਨੂੰ ਹੋਰ ਵੀ ਭਾਂਡੇ ਦੇ ਦਾਂਗੇ।
ਜਲਦੀ ਫਟਾਫਟ ਕੰਮ ਕਰੋ।
ਬਈ ਮੇਰੀ ਭੈਣ ਨੇ ਕਿਤੇ ਮੁੰਡੇ ਨੇ ਦਿਮਾਗ ਖਰਾਬ ਕਰਿਆ। ਲਓ ਜੀ, ਹੁਣ ਪਹਿਲਾਂ ਆਪਾਂ ਬੇਟੀ ਦਾ ਟਿਫਨ ਭੇਜ ਦਈਏ ਰੈਡੀ ਕਰਕੇ। ਅੱਜ ਉਹਨੂੰ ਸ਼ਹਿਰੀ ਵਾਲੇ ਟਿਫਨ 'ਚ ਪਾ ਦੂੰਗੀ ਰੋਟੀ।
ਸ਼ਹਿਰੀ ਨੂੰ ਤਾਂ ਨਾਲੇ ਲਿਆਉਣਾ ਫਿਰ।
ਉਹਨੂੰ ਤਾਂ ਨਾਲ ਹੀ ਲਿਆਇਓ, ਉਹਦਾ ਪੇਪਰ ਆ ਨਾ, ਉਹਨੂੰ ਤਾਂ ਛੁੱਟੀ ਜਲਦੀ ਹੋ ਜਾਣੀ ਹੈ।
ਚਲੋ ਕਰੋ ਪੈਕ।
ਲਓ ਜੀ, ਇਹ ਹੋ ਗਿਆ ਹੁਣ ਬੇਟੀ ਦਾ ਟਿਫਨ। ਵੈਸੇ ਤਾਂ ਉਹਦਾ ਟਿਫਨ ਹੋ ਰਿਹਾ, ਜਿਵੇਂ ਉਹ ਵੱਡੀ ਆ, ਅੱਜ ਇਹ ਚ ਪਾਉਣ ਲੱਗੀ ਆ ਮੈਂ। ਦਹੀਂ ਵੀ ਪਾ ਹੀ ਦਵਾਂ, ਖਾਂਦੇ ਹੋਏ ਫਿਰ ਫੜ ਲਿਆਇਓ, ਖੁੱਲੇ ਜਿਹੇ ਪੈਸੇ ਪਏ ਆ, ਲੈ ਲਿਓ। ਹੋਰ ਸੁਣਾਓ ਵੀ, ਹੁਣ ਤਾਂ ਸਾਡੇ ਤੋਂ ਲਾਈਵ ਵੀ ਨਹੀਂ ਆ ਹੋਇਆ।
ਚਲੋ, ਪਾਤਾ ਦਹੀਂ?
ਹਾਂ, ਪਾਤਾ। ਮੈਂ ਕਿਹਾ ਚੱਲ।
ਬਸ ਠੀਕ।
ਨਮਕ ਨਹੀਂ ਪਾਉਂਦੀ ਹੈਗੀ, ਕੰਟੀਨ ਚੋਂ ਲੈ ਲੈਂਦੀਆਂ ਹੁੰਦੀਆਂ ਨੇ। ਲਓ ਵੀ, ਹੁਣ ਵਾਰੀ ਆਈ ਆ ਦੀਦੀ ਨੂੰ ਦੇਣ ਦੀ। ਹੁਣ ਆਪਾਂ ਦੀਦੀ ਨੂੰ ਵੀ ਫੜਾ ਦਈਏ। ਫਿਰ ਜਾਨੂੰ ਧਾਰੀਵਾਲ ਸਾਹਿਬ ਜੀ ਆਉਂਦੇ ਨੇ ਸਕੂਲ ਤੋਂ, ਅੱਜ ਬੇਟੇ ਦਾ ਪੇਪਰ ਆ, ਉਹਨੂੰ ਲੈ ਕੇ ਨੂੰ ਜਦ ਲੈ ਕੇ ਆਉਣਗੇ, ਉਹਦੀ ਰੋਟੀ ਆਪਾਂ ਫੇਰ ਬਣਾਵਾਂਗੇ, ਕਿਉਂਕਿ ਫਿਰ ਨਾ ਪਰੌਂਠੇ ਠੰਡੇ ਸਵਾਦ ਨਹੀਂ ਲੱਗਦੇ ਹੈਗੇ। ਸੋ ਪਹਿਲਾਂ ਹੁਣ ਆਪਾਂ ਨਾ ਦੀਦੀ ਨੂੰ ਦੇ ਕੇ ਗੈਸ ਕਰ ਦਈਏ ਬੰਦ। ਸੋ ਫਿਰ ਕੰਟੀਨਿਊ ਕਰਦੀ ਹਾਂ ਮੈਂ ਵਲੌਗ ਨੂੰ ਵੀ। ਵਲੌਗ ਵੀ ਮੈਂ ਬਹੁਤ ਟਾਈਮ ਦੇ ਬਾਅਦ ਅਪਲੋਡ ਕਰੂੰਗੀ ਅੱਜ। ਸੋ ਸਾਰੇ ਜਣੇ ਸਪੋਰਟ ਵਲੌਗ ਨੂੰ ਜ਼ਰੂਰ ਕਰਿਆ ਕਰੋ, ਠੀਕ ਆ? ਸੋ ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। 10K ਹੋਣ ਵਾਲੇ ਆ, ਚਾਰ ਪੰਜ ਰਹਿੰਦੇ ਨੇ। ਸੋ ਪਲੀਜ਼ ਜਲਦੀ ਜਾ ਕੇ 10K ਕਰਵਾ ਦਿਓ। ਦੂਰੋਂ ਹੀ ਯੂਨੀਫਾਰਮ ਉਤਾਰਦਾ ਆਊਗਾ ਜੀ। ਧਾਰੀਵਾਲ ਸਾਹਿਬ ਤੇ ਬੇਟੇ ਨੇ ਵੀ ਹੁਣ ਰੋਟੀ ਖਾ ਲਈ, ਕਿਉਂਕਿ ਬੇਟੇ ਨੂੰ ਉਹ ਸਕੂਲ ਤੋਂ ਲੈਣ ਗਏ ਹੋਏ ਸੀਗੇ ਤੇ ਹੁਣ ਉਹਨਾਂ ਨੇ ਸਾਰਿਆਂ ਨੇ ਰੋਟੀ ਰੂਟੀ ਖਾ ਲਈ ਹੈ, ਉਹ ਹੋ ਗਏ ਨੇ ਫ੍ਰੀ। ਹੁਣ ਵਾਰੀ ਆਉਂਦੀ ਹੈ ਮੇਰੀ। ਸੋ ਮੈਂ ਇੱਕੋ ਹੀ ਪਰੌਂਠਾ ਖਾਣਾ। ਤੁਸੀਂ ਮੇਰੇ ਪਰੌਂਠੇ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਬਸ ਇੱਕੋ ਹੀ ਖਾਣਾ ਮੈਂ ਤਾਂ। ਸੋ ਇੱਧਰ ਮੇਰਾ ਦਹੀਂ ਵੀ ਰੈਡੀ ਹੈ ਜੀ ਤੇ ਇੱਧਰ ਮੇਰਾ ਪਰੌਂਠਾ ਵੀ ਰੈਡੀ ਆ। ਤੇ ਉਸ ਤੋਂ ਬਾਅਦ ਫਿਰ ਸਾਰਾ ਹੁਣ ਆਪਾਂ ਕੰਮ ਕਾਰ ਫਿਨਿਸ਼ ਕਰਦੇ ਹਾਂ, ਜਿਹੜਾ ਹੁਣ ਖਿੱਲਰ ਖਲਾਰਾ ਪਿਆ ਹੋਇਆ ਰਸੋਈ ਦੇ ਵਿੱਚ। ਤੋ ਖਾ ਲਈਏ ਜੀ ਆਪਾਂ ਵੀ। ਆਜੋ, ਜਿਹਨੇ ਜਿਹਨੇ ਖਾਣੀ ਹੈ ਜੀ ਰੋਟੀ, ਖਾ ਸਕਦੇ ਹੋ। ਲਾਈਟ ਕਰਦੀ ਹੈ ਆਫ। ਤੇ ਨਾ ਪੁੱਤ, ਹੁਣ ਨਹੀਂ ਹੈਗੀਆਂ। ਕਿਉਂ, ਕਿਹਨੇ ਲੈਣੀਆਂ ਨੇ?
ਲਾ ਬਈ। ਚੱਲ ਵੀ ਚੱਲ, ਖਿੱਚ ਦੇ ਕੰਮ। ਹੈਂ, ਚੱਕ ਦੇ, ਚੱਕ ਦੇ, ਚੱਕ ਦੇ। ਹੈਂ, ਚੱਕ ਦੇ। ਕਿੱਥੇ ਗਿਆ? ਹਾਂ, ਤੇ ਉਹਨੂੰ ਫੜਾ ਸ਼ੈਰੀ।
ਰੁਕ ਜਾਓ ਪਾਪਾ, ਪਤੰਗ ਨਹੀਂ ਉੱਧਰ ਨੀਚੇ ਨੀਚੇ ਨੂੰ ਜਾਈ ਜਾਂਦਾ, ਮੈਂ ਕਿੱਥੋਂ ਫੜਾ ਦੇਵਾਂ? ਲੋ, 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 ਲੋ।
ਕਰਤਾ ਉਹੀ ਕੰਮ। ਫੜਾ, ਆ ਫੜ, ਆ ਫੜ, ਬੰਦ ਕਰ ਦੇ।
ਕਿਚਨ ਕਰਤੀ ਆਪਾਂ ਸਾਫ਼, ਭਾਂਡੇ ਵਗੈਰਾ ਸਾਰੇ ਧੋਤੇ ਨੇ ਤੇ ਹੁਣ ਦੇਖਦੇ ਹਾਂ ਹਲੇ ਅੱਗੋਂ ਕੀ ਕਰਨਾ, ਕਿਉਂਕਿ ਹੁਣ ਸੋ ਰਿਹਾ ਵਾ, ਉਹ ਸੌਂ ਕੇ ਉੱਠਦਾ ਵਾ, ਫਿਰ ਦੇਖਦੇ ਹਾਂ ਕੀ ਕਰਨਾ ਆ। ਮਾਰਕੀਟ ਜਾਣਾ ਹੈ, ਦੀਦੀ ਕਹਿ ਰਹੇ ਸੀ ਕਿ ਨਹੀਂ ਜਾਣਾ। ਸੋ ਫਿਰ ਦੇਖਦੇ ਹਾਂ ਹੁਣ ਅੱਗੇ ਹਲੇ ਕੀ ਕਰਨਾ। ਥੋੜ੍ਹਾ ਟਾਈਮ ਹੁਣ ਮੈਂ ਵੀ ਰੈਸਟ ਕਰ ਲਵਾਂ।